ਹਾਂਜੀ ਦੋਸਤੋ, ਜੈ ਪੀਰਾਂ ਦੀ, ਜੈ ਸਾਈਆਂ ਦੀ। ਤੇ ਕੱਲ ਦਿਨ ਮੰਗਲਵਾਰ ਆ, babapalajikularanwale ਰੇਤਗੜ੍ਹ ਦਰਗਾਹ, ਜੋ ਤੁਹਾਨੂੰ ਪਤਾ ਵੀ ਸਮਾਣੇ ਤੋਂ ਪਾਤੜਾਂ, ਪਾਤੜਾਂ ਤੋਂ ਸਮਾਣਾ ਰੋਡ ਦੇ ਉੱਪਰ ਦਰਗਾਹ ਸਥਿਤ ਹੈਗੀ। ਕੱਲ ਰਾਤ ਦੀ ਜਿਹੜਾ ਦੀਵਾਨ ਹੈਗਾ, ਕੱਲ ਰਾਤ ਦਾ ਦੀਵਾਨ ਲੱਗਣਾ ਬਾਬਾ ਪਾਲਾ ਜੀ ਦਾ। ਤੇ ਜੋ ਵੀ ਸੰਗਤਾਂ ਨੇ ਹਨਾ ਆਉਣਾ ਕਰਨਾ ਗਾ, ਤਾਂ ਆਪਦਾ ਸਮੇਂ ਸਿਰ ਕੱਲ ਸ਼ਾਮ ਨੂੰ ਤੁਸੀਂ ਪਹੁੰਚ ਸਕਦੇ ਹੋਗੇ। ਜੋ ਦੀਵਾਨ ਦਾ ਸਮਾਂ ਗਾ, ਸਮਾਂ ਦੀਵਾਨ ਦਾ ਰੱਖਿਆ ਗਿਆ ਗਾ 8 ਵਜੇ। 8 ਵਜੇ ਦੀਵਾਨ ਆ ਜਿਹੜਾ ਉਹ ਸ਼ੁਰੂ ਹੋ ਜਾਵੇਗਾ ਤੇ ਸਮੇਂ ਸਿਰ ਸਾਰੀਆਂ ਸੰਗਤਾਂ ਨੇ ਹਨਾ ਪਹੁੰਚ ਜਾਣਾ। ਜੇ ਕੋਈ ਹਰਿਆਣੇ 'ਚੋਂ, ਪੰਜਾਬ 'ਚੋਂ, ਰਾਜਸਥਾਨ ਤੋਂ, ਕਿਤੋਂ ਵੀ ਕੋਈ ਸੰਗਤਾਂ ਨੇ ਆਉਣਾ ਕਰਨਾ ਗਾ, ਤਾਂ ਆਪਦਾ ਟਾਈਮ ਸਿਰ ਕੱਲ੍ਹ ਨੂੰ ਸੰਗਤ ਜੀ ਪਹੁੰਚ ਜਿਓ। ਕੰਨ ਨੇ ਜਿਹੜੇ ਉਹ ਜ਼ਰੂਰ ਆਪਦੇ ਲੈ ਕੇ ਆਇਓ, ਕਿਉਂਕਿ ਬਿਨ ਕੰਨ ਤੋਂ ਨਾ ਤਾਂ ਪੁੱਸ ਉਗੜਦੀ ਆ, ਨਿਕਲਦੀ ਆ। ਕੰਨ ਆਪਦੇ ਜ਼ਰੂਰ ਲਿਆਇਓ ਹਨਾ। ਤੇ ਕੱਲ੍ਹ ਦਾ ਦੀਵਾਨ ਆ ਜਿਹੜਾ ਬਾਬਾ ਪਾਲਾ ਜੀ ਦਾ ਰੱਖਿਆ ਗਿਆ ਗਾ। ਕੱਲ੍ਹ ਦਿਨ ਮੰਗਲਵਾਰ ਹੈਗਾ ਤੇ 2 ਤਰੀਕ ਹੈਗੀ ਕੱਲ੍ਹ ਦੀ। 2 ਤਰੀਕ ਕੱਲ੍ਹ ਸ਼ਾਮ ਰਾਤੀ ਦੀਵਾਨ ਲੱਗੂਗਾ। ਰੇਤਗੜ੍ਹ ਦਰਗਾਹ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਹੈਗੀ। ਤੇ ਬਾਕੀ ਲੋਕੇਸ਼ਨ ਤੁਹਾਨੂੰ ਚਾਹੀਦੀ ਹੈ ਉੱਥੋਂ ਦੀ ਕਰੰਟ ਲੋਕੇਸ਼ਨ, ਜਿਨ੍ਹਾਂ ਨੇ ਕਿਸੇ ਨੇ ਆਪਣੇ ਸਾਧਨ ਤੇ ਆਉਣਾ ਕਰਨਾ ਗਾ, ਤਾਂ ਸੰਗਤ ਜੀ ਆਪਣੇ YouTube channel ਤੇ ਜਾ ਕੇ ਹਨਾ ਕੋਈ ਵੀ ਬਾਬਾ ਪਾਲਾ ਜੀ ਦੀ ਵੀਡੀਓ ਸਰਚ ਕਰ ਲਓ ਤੇ ਹਰ ਇੱਕ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਕਰੰਟ ਲੋਕੇਸ਼ਨ ਆ ਜਿਹੜੀ ਉਹ ਪਾਈ ਗਈ ਹੈਗੀ। ਉਹ ਲੋਕੇਸ਼ਨ ਤੁਸੀਂ ਲਗਾ ਕੇ ਤੁਸੀਂ ਆ ਸਕਦੇ ਹੋ। ਕੱਲ ਰਾਤ ਦਾ ਦੀਵਾਨ ਆ ਜੀ, ਜ਼ਰੂਰ ਪਹੁੰਚਿਓ ਹੁਮ ਹੁਮਾ ਕੇ ਹਨਾ। ਤੇ ਕਾਣਾ ਜਿਹੜੇ ਆਪਦੇ ਜ਼ਰੂਰ ਨਾਲ ਲੈ ਕੇ ਆਇਓ। ਕੱਲ ਰਾਤ ਦਾ ਦੀਵਾਨ ਲੱਗੂਗਾ। ਜੈ ਪੀਰਾਂ ਦੀ, ਜੈ ਸਾਈਆਂ ਦੀ।